ਵੇਖੋ, ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਤਾਂ ਸੁਭਾਵਿਕ ਹੈ ਕਿ ਜਿਹੜੀ ਅੱਜ ਸੋਲ੍ਹਵੇਂ ਦਿਨ ਦੇ ਵਿੱਚ ਆ ਗਿਆ, ਉਹਨਾਂ ਦਾ ਵਜਨ ਘਟਣਾ, ਕਿਡਨੀ ਤੇ ਅਸਰ ਹੋਣਾ, ਜਿੰਨੇ ਜਿੰਨੇ ਇਫੈਕਟ ਹੈ ਸਰੀਰ ਦੇ ਉਹ ਸਾਰੇ ਤੇ ਉਹਦਾ ਨੁਕਸਾਨ ਤਾਂ ਹੁਣ ਹੋਣੇ ਹੋਣੇ ਆ। ਨਹੀਂ ਅੱਗੇ ਸਾਨੂੰ ਬਹੁਤ ਤਾੜਨਾ ਕਰਦੇ ਵੀ ਤੁਸੀਂ ਮੀਟਿੰਗ ਨਹੀਂ ਕਰਦੇ, ਤੁਸੀਂ ਮਾਰਚ ਨਹੀਂ ਕਰਦੇ, ਤੁਸੀਂ ਲੋਕਾਂ ਨੂੰ ਨਹੀਂ ਲੈ ਕੇ ਆਉਂਦੇ। ਜਦੋਂ ਅਸੀਂ ਕਿ ਪੁੱਛਣ ਜਾਂਦੇ ਅਸੀਂ ਆਪ ਵੀ ਪ੍ਰਧਾਨ ਜੀ ਕੋਈ ਮੈਸੇਜ ਕੋਈ ਤੁਸੀਂ ਵਿਚਾਰਿਆ ਹੋਵੇ, ਕੋਈ ਕਾਲ ਦੇਈਏ, ਵੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ। ਇਸ ਗੱਲ 'ਚ ਬਹੁਤ ਵੱਡਾ ਅੰਤ ਹੈ ਕਿ ਜਿਹੜੀ ਉਹ ਸਾਰੀ ਪਹਿਲਾਂ ਲੱਗਦਾ ਸੀ ਲੋਕਾਂ ਨੂੰ ਵੀ ਯਾਰ ਪਰਿਵਾਰ ਨਾਲੋਂ ਨਾਤਾ ਜਾਂ ਤੋੜ ਕੇ ਐਤਕੀ ਬਹਿ ਗਏ ਮਨ ਬਣਾ ਕੇ, ਤਾਂ ਹੁਣ ਵੀ ਉਹਨਾਂ ਦੇ ਇਹ ਕਹਿੰਦਾ ਵੀ ਯਾਰ ਮੈਨੂੰ ਜੇ ਮਾੜਾ ਮੋਟਾ ਯਕੀਨ ਹੈ ਨਾ ਵੀ ਮੇਰੇ ਮੂਹਰੇ ਪਿੱਛੇ ਜੇ ਕੋਈ ਮਰੂ ਤਾਂ ਉਹ ਭੈਣਾ। ਚਲੋ ਅਸੀਂ ਉਹ ਸਵਾਲ ਵੀ ਉੱਥੇ ਕੀਤਾ ਵੀ ਪ੍ਰਧਾਨ ਜੀ ਕਿਤੇ ਜਾਂਦਾ ਜਾਂਦਾ ਸਾਨੂੰ ਇਹ ਮਿਹਣਾ ਨਾ ਮਾਰ ਦਿਓ, ਕੱਲ੍ਹ ਨੂੰ ਸਾਨੂੰ ਸਮਾਜ 'ਚ ਵੀ ਕਹਿ ਦਿਓ ਯਾਰ ਤੁਸੀਂ ਮਰਦ ਕਹਾਉਂਦੇ ਸੀ, ਯਾਰ ਇਹ ਤੋਂ ਤਾਂ ਫਿਰ ਚੂੜੀਆਂ ਪਾ ਲੈਂਦੇ।
तो इस बात को हम स्वीकारते हैं कि स्थिति वाकई में कभी भी हाथ से निकल सकती है, क्योंकि हमें ये नहीं भूलना चाहिए कि पिछले चार साल से वो कैंसर से भी पीड़ित हैं और उनकी आयुर्वेदिक की, होम्योपैथी की, एलोपैथी की बहुत सारी दवाइयां भी चल रही थी जो छब्बीस तारीख से ही बंद है। उन्होंने सरकार के सामने दो ही विकल्प रखे हैं कि या तो आप एम एस पी पे कानून बना दो या फिर आप मेरी शहादत ले लो।
ਕਿਸਾਨ ਅੰਦੋਲਨ ਦੇ ਚੱਲਦਿਆਂ ਖਨੌਰੀ ਤੋਂ ਵੱਖਰੇ ਪ੍ਰੋਗਰਾਮ ਦਿੱਤੇ ਜਾਂਦੇ ਆ ਔਰ ਸ਼ੰਭੂ ਵਾਲੇ ਪਾਸਿਓਂ ਵੱਖਰਾ ਪ੍ਰੋਗਰਾਮ ਜਾਂਦਾ ਹੈ। ਯਾਨੀ ਜਿਸ ਤਰੀਕੇ ਦੇ ਨਾਲ ਇੱਕ ਸੌ ਇੱਕ ਕਿਸਾਨਾਂ ਨੂੰ ਰਵਾਨਾ ਕੀਤਾ ਜਾਂਦਾ ਹੈ, ਉਹ ਸ਼ੰਭੂ ਵਾਲੇ ਬਾਰਡਰ ਤੋਂ ਆ। ਦੂਜੇ ਪਾਸੇ ਖਨੌਰੀ ਵਾਲੇ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲਾ ਮਰਨ ਵਰਤੇ ਬੈਠੇ। ਅੱਜ ਸੋਲ੍ਹਵਾਂ ਦਿਨ ਹੈ। ਸੋਲ੍ਹਵੇਂ ਦਿਨ ਡਾਕਟਰਾਂ ਦੇ ਵੱਲੋਂ ਕੁਝ ਅਜਿਹਾ ਅਪਡੇਟ ਦਿੱਤਾ ਗਿਆ ਜੋ ਕਾਫੀ ਲੋਕਾਂ ਨੂੰ ਭਾਵੁਕ ਕਰ ਦੇਣ ਵਾਲਾ ਹੈ। ਔਰ ਕੀ ਕੁਝ ਇਸ ਵੇਲੇ ਸਿਹਤ ਦੇ ਹਾਲ ਨੇ ਔਰ ਇਸ ਤੋਂ ਅਗਲਾ ਪ੍ਰੋਗਰਾਮ ਕੀ ਹੈ, ਮੇਰੇ ਨਾਲ ਕਾਕਾ ਕੋਟੜਾ ਜੀ ਨੇ ਔਰ ਅਭਿਮਨਿਊ ਕੋਹਾੜ ਜੀ ਨੇ, ਸਾਰੀ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਡੱਲੇਵਾਲਾ ਸਾਹਿਬ ਦੀ ਸਿਹਤ ਬਾਰੇ ਜ਼ਰੂਰ ਦੱਸਿਓ ਕਿ ਡਾਕਟਰ ਕੀ ਅਪਡੇਟ ਦੇ ਰਹੇ ਨੇ, ਅੱਜ ਸੋਲ੍ਹਵੇਂ ਦਿਨ ਦੇ ਵਿੱਚ ਕਿਸ ਤਰ੍ਹਾਂ ਦੇ ਹਾਲ?
ਵੇਖੋ, ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਤਾਂ ਸੁਭਾਵਿਕ ਹੈ ਕਿ ਜਿਹੜੀ ਅੱਜ ਸੋਲ੍ਹਵੇਂ ਦਿਨ ਦੇ ਵਿੱਚ ਆ ਗਿਆ, ਉਹਨਾਂ ਦਾ ਵਜਨ ਘਟਣਾ, ਕਿਡਨੀ ਤੇ ਅਸਰ ਹੋਣਾ, ਜਿੰਨੇ ਜਿੰਨੇ ਇਫੈਕਟ ਹੈ ਸਰੀਰ ਦੇ ਉਹ ਸਾਰੇ ਤੇ ਉਹਦਾ ਨੁਕਸਾਨ ਤਾਂ ਹੁਣ ਹੋਣੇ ਹੋਣੇ ਆ। ਤੋ ਨੁਕਸਾਨ ਦੇ ਬਾਵਜੂਦ ਵੀ ਜਦੋਂ ਅਸੀਂ ਉਹਨੂੰ ਮਿਲਦੇ ਹਾਂ, ਮੈਂ ਉਹਨਾਂ ਨਾਲ ਪਹਿਲਾਂ ਵੀ ਪੰਜ ਜਿਹੜੇ ਮਰਵਰ ਸ਼ੁਰੂ ਕੀਤੇ ਨੇ, ਉਹ ਚਾਹੇ ਚੀਮਾ ਮੰਡੀ ਦਾ ਹੋਵੇ, ਚਾਹੇ ਉਹ ਚੰਡੀਗੜ੍ਹ ਦਾ ਹੋਵੇ, ਚਾਹੇ ਟਹਿਣਾ ਪੈਂਟ ਦਾ ਹੋਵੇ, ਚਾਹੇ ਉਹ ਰਾਮਲੀਲਾ ਗਰਾਊਂਡ ਦਾ ਹੋਵੇ, ਉਹ ਜਿਹੜੇ ਅਸੀਂ ਉਹਨਾਂ ਨਾਲ ਬੈਠ ਕੇ ਅੱਗੇ ਵਿਚਾਰਦੇ ਸੀ, ਸੋਚਦੇ ਸੀ, ਐਤਕੀ ਉਹਨਾਂ ਦਾ ਮਾਨਸਿਕ ਤੌਰ ਤੇ ਜਿਹੜਾ ਸੋਚਣਾ ਉਹ ਅਲੱਗ ਹੈ, ਉਹ ਵੱਖਰੇ ਤਰੀਕੇ ਦਾ। ਜਿਵੇਂ ਜ਼ਿੰਦਗੀ ਦਾ ਅਗਲਾ ਪੜਾਅ ਜਾਂ ਭਾਫੀ ਨਹੀਂ ਬੈਠੇ ਹੁੰਦੇ, ਨਹੀਂ ਅੱਗੇ ਸਾਨੂੰ ਬਹੁਤ ਤਾੜਨਾ ਕਰਦੇ ਵੀ ਤੁਸੀਂ ਮੀਟਿੰਗ ਨਹੀਂ ਕਰਦੇ, ਤੁਸੀਂ ਮਾਰਚ ਨਹੀਂ ਕਰਦੇ, ਤੁਸੀਂ ਲੋਕਾਂ ਨੂੰ ਨਹੀਂ ਲੈ ਕੇ ਆਉਂਦੇ। ਜਦੋਂ ਅਸੀਂ ਕਿ ਪੁੱਛਣ ਜਾਂਦੇ ਅਸੀਂ ਆਪ ਵੀ ਪ੍ਰਧਾਨ ਜੀ ਕੋਈ ਮੈਸੇਜ ਕੋਈ ਤੁਸੀਂ ਵਿਚਾਰਿਆ ਹੋਵੇ, ਕੋਈ ਕਾਲ ਦੇਈਏ, ਵੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ। ਇਸ ਗੱਲ 'ਚ ਬਹੁਤ ਵੱਡਾ ਅੰਤ ਹੈ ਕਿ ਜਿਹੜੀ ਉਹ ਸਾਰੀ ਪਹਿਲਾਂ ਲੱਗਦਾ ਸੀ ਲੋਕਾਂ ਨੂੰ ਵੀ ਯਾਰ ਪਰਿਵਾਰ ਨਾਲੋਂ ਨਾਤਾ ਜਾਂ ਤੋੜ ਕੇ ਐਤਕੀ ਬਹਿ ਗਏ ਮਨ ਬਣਾ ਕੇ। ਉਹ ਪਰਿਵਾਰ ਤੇ ਵੀ ਸਾਡਾ ਸੀ ਝੁਕਦਾ ਜਿਹੜਾ ਪੋਤਾ ਨੂੰਹ ਸਾਰਾ ਪਰਿਵਾਰ ਮਰ ਵਰਤੇ ਭੁੱਖ ਹੜਤਾਲ ਤੇ ਬੈਠਾ ਹੈ। ਪਰ ਇਨਸਾਨ ਹਮੇਸ਼ਾ ਜਿੰਨਾ ਚਿਰ ਮਰਦਾ ਨਹੀਂ, ਭਾਵੇਂ ਕੋਈ ਅੱਸੀ ਨੱਬੇ ਸਾਲ ਦੇ ਗਾਹਾਂ ਨੂੰ ਹੀ ਹੁੰਦਾ ਕਦਮ ਵੀ ਮੈਂ ਹੋਰ ਕੁਝ ਬਣਾ ਲਿਆ, ਮੈਂ ਹੋਰ ਕੁਝ ਬਣਾ ਦਿਆਂ। ਜਿੰਨੀ ਵੀ ਉਹਦੀ ਵਿਰਾਸਤ ਦੇ ਵਿੱਚ ਪ੍ਰਾਪਰਟੀ ਮਿਲੀ ਹੈ, ਉਸ ਪ੍ਰਾਪਰਟੀ ਨੂੰ ਛੱਡ ਕੇ ਆ ਜਾਣਾ, ਕਿੱਲੇ ਦੋ ਕਿੱਲੇ ਵੀ ਅਗਲਾ ਰੱਖਦੇ, ਚਲੋ ਇਹ ਆਪਾਂ ਸਮਾਜ ਦੇ ਵਿੱਚ ਆਉਂਦਾ ਹੈ ਵੀ ਇਹ ਨੂੰਹ ਨੂੰ ਦੇਤੀ ਜ਼ਮੀਨ ਇੰਨੀ, ਪੁੱਤ ਨੂੰ ਦੇਤੀ ਇੰਨੀ, ਪੋਤੇ ਨੂੰ ਦੇਤੀ ਇੰਨੀ, ਮੈਂ ਆਪ ਰੱਖ ਲਈ, ਇੱਕ ਵੀ ਕਨਾਲ ਨਾ ਰੱਖਣੀ ਵੀ ਮੈਂ ਰੋਟੀ ਕਿਵੇਂ ਖਾਊਂਗਾ, ਮੈਨੂੰ ਰੋਟੀ ਕੌਣ ਦੇਊਗਾ। ਇਹ ਆਮ ਆਪਣੇ ਸਮਾਜ ਦੇ ਵਿੱਚ, ਭਾਈਚਾਰੇ ਦੇ ਵਿੱਚ ਹੁੰਦੀ ਹੈ। ਤਾਂ ਉਹਨੇ ਨਿਮੇੜ ਲੈਣਾ, ਤਾਂ ਮਾਨਸਿਕ ਤੌਰ ਤੇ ਉਹਨੇ ਇਹ ਪਰਿਵਾਰ ਆਪਦਾ ਮੰਨ ਲਿਆ, ਜਿਹਦੇ ਲਈ ਬੜੇ ਸਵਾਲ ਸਾਡੇ ਆਗੂਆਂ ਲਈ ਉੱਠਦੇ ਸੀ ਕਿ ਸਮੇਂ ਚਿਰ ਕੋਈ ਆਗੂ ਐਸਾ ਕਦਮ ਚੁੱਕਿਆ ਨਹੀਂ, ਆਗੂਆਂ ਤੇ ਇਹ ਹੋ ਗਿਆ, ਇਹ ਹੋ ਗਿਆ। ਉਹ ਸਾਰੀਆਂ ਗੱਲਾਂ ਦਾ ਮਨ ਦੇ ਵਿੱਚ ਬਹੁਤ ਵੱਡੀ ਗੱਲ ਬਣਾਈ ਬੈਠੇ ਨੇ। ਅਸੀਂ ਬਾਰ-ਬਾਰ ਕੋਸ਼ਿਸ਼ ਕਰਦੇ ਆ ਵੀ ਕੋਈ ਉਹਦੇ ਅੰਦਰੋਂ ਗੱਲ ਨਿਕਲ ਆਵੇ, ਸਾਨੂੰ ਮਾੜਾ ਮੋਟਾ ਉਹ ਘੂਰ ਦੇ। ਬਸ ਨਹੀਂ ਐਤਕੀ ਨਹੀਂ ਕਹਿੰਦਾ ਵੀ ਜੋ ਠੀਕ ਹੈ। ਕੱਲ ਇੱਕ ਗੱਲ ਸਾਨੂੰ ਮਾੜੀ ਜੀ ਕਹੀ ਸੀ ਉਹਨਾਂ ਨੇ, ਜਦੋਂ ਅਸੀਂ ਬੇਨਤੀ ਕੀਤੀ ਸੀ ਵੀ ਲੋਕਾਂ ਦੀ ਇੱਛਾ ਹੈ ਕਿ ਤੁਸੀਂ ਮਾੜੇ ਜਿਹੇ ਸਟੇਜ ਤੇ ਆਓ। ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਸਟੇਜ ਤੇ ਆ ਜਾਣਾ, ਪਰ ਮੈਂ ਜਾਊਂਗਾ ਭੈਣਾਂ 'ਚ। ਵੀ ਅਸੀਂ ਵੀ ਫਿਰ ਇਹ ਵੀ ਕਿਉਂ ਯਾਰ, ਜਿਹੜੇ ਮੈਂ ਲੋਕਾਂ ਲਈ ਲੜ ਰਿਹਾ, ਜਿਹੜੇ ਮੈਂ ਲੋਕਾਂ ਲਈ ਮਰ ਰਿਹਾ, ਜਿਹੜੇ ਲੋਕਾਂ ਲਈ ਮੈਂ ਬੜਾ ਕੁਝ ਕੀਤਾ, ਸਾਰੀ ਜ਼ਿੰਦਗੀ 'ਚ ਕੋਈ ਨਾ ਕੋਈ ਤਾਂ ਬੰਦੇ ਦੀ ਘਟਨਾ ਯਾਦ ਹੁੰਦੀ ਆ, ਉਹਨੂੰ ਪੜਚੋਲ ਦਾ। ਜੇ ਆਪਾਂ ਬਚਪਨ 'ਚ ਕੀ ਕੀਤਾ, ਉਮਰ 'ਚ ਕੀ ਕੀਤਾ, ਪਰਿਵਾਰ ਲਈ ਕੀਤਾ। ਉਦੋਂ ਜਦੋਂ ਲਾਠੀ ਚਾਰਜ ਪਟਿਆਲੇ ਹੁੰਦਾ, ਵੱਡੀ ਗਿਣਤੀ ਸਾਡੀ ਐਵੇਂ ਜੇ ਕੀ ਟੈਂਟ ਲੱਗਿਆ ਸੀ, ਕਿਸਾਨ ਪਾਸੇ ਨੂੰ ਹਟਣਾ ਸ਼ੁਰੂ ਹੋ ਗਏ। ਕੋਈ ਗੁਰੂ ਘਰਾਂ ਦੇ ਵਿੱਚ ਕੋਈ ਨਹਾਉਣ ਦਾ ਬਹਾਨਾ ਲਾ ਕੇ ਕੋਈ ਇਹਨਾਂ ਡਰਨਗੇ। ਉਹ ਪੰਜਾਹ ਭੈਣਾਂ ਸੀ, ਉਹ ਪੰਜਾਹ ਭੈਣਾਂ ਡੱਲੇਵਾਲ ਸਾਹਿਬ ਦੇ ਉੱਤੇ ਡਿੱਗਦੀਆਂ ਸੀ ਵੀ ਅਸੀਂ ਨਹੀਂ ਚੱਕਣ ਦਿੰਦੇ। ਉੱਥੋਂ ਭਾਵੁਕ ਹੋ ਕੇ ਉਹਨਾਂ ਨੇ ਅਪੀਲ ਕੀਤੀ ਵੀ ਭੈਣੋ ਤੁਸੀਂ ਰੁਕੋ, ਲੈ ਜਾਣ ਦਿਓ।
ਤਾਂ ਹੁਣ ਵੀ ਉਹਨਾਂ ਦੇ ਇਹ ਕਹਿੰਦਾ ਵੀ ਯਾਰ ਮੈਨੂੰ ਜੇ ਮਾੜਾ ਮੋਟਾ ਯਕੀਨ ਹੈ ਨਾ ਵੀ ਮੇਰੇ ਮੂਹਰੇ ਪਿੱਛੇ ਜੇ ਕੋਈ ਮਰੂ ਤਾਂ ਉਹ ਭੈਣਾ। ਚਲੋ ਅਸੀਂ ਉਹ ਸਵਾਲ ਵੀ ਉੱਥੇ ਕੀਤਾ ਵੀ ਪ੍ਰਧਾਨ ਜੀ ਕਿਤੇ ਜਾਂਦਾ ਜਾਂਦਾ ਸਾਨੂੰ ਇਹ ਮਿਹਣਾ ਨਾ ਮਾਰ ਦਿਓ, ਕੱਲ੍ਹ ਨੂੰ ਸਾਨੂੰ ਸਮਾਜ 'ਚ ਵੀ ਕਹਿ ਦਿਓ ਯਾਰ ਤੁਸੀਂ ਮਰਦ ਕਹਾਉਂਦੇ ਸੀ, ਯਾਰ ਇਦੋਂ ਤਾਂ ਫਿਰ ਚੂੜੀਆਂ ਪਾ ਲੈਂਦੇ। ਉਹ ਸਾਰੇ ਚਿੰਤਕ ਹੈ ਸਾਡੇ, ਅਸੀਂ ਭਾਵ ਪੂਰੇ। ਪਰਮਾਤਮਾ ਦੇ ਨਾਂ ਲੈ ਕੇ ਆਵੇ, ਸਰਕਾਰ ਮੰਗਾਂ ਮੰਨ ਲੇ, ਉਹਨਾਂ ਦੀ ਸਿਹਤ ਦੀ ਬਹੁਤ ਲੋੜ ਹੈ। ਤਾਂ ਇਸ ਕਰਕੇ ਮੈਂ ਕਹਿੰਦਾ ਵੀ ਉਹ ਜਦੋਂ ਵੀ ਅਸੀਂ ਇਹ ਪੁੱਛਦੇ ਹਾਂ ਵੀ ਸਿਹਤ ਤੁਹਾਡੀ ਕਿਵੇਂ ਆ, ਉਹ ਕਹਿੰਦਾ ਚੜ੍ਹਦੀ ਕਲਾ, ਠੀਕ ਹੈ। ਅੱਜ ਵੀ ਉਹਨੇ ਇਹ ਕਿਹਾ ਵੀ ਠੀਕ ਹੈ। ਮੈਨੂੰ ਲੱਗਦਾ ਵੀ ਸਿਹਤ ਪੱਖੋਂ ਉਹਦੀ ਮਾਨਸਿਕ ਤੌਰ ਤੇ ਡਾਕਟਰ ਵੀ ਬਿੰਦੇ ਬਿੰਦੇ ਜਾ ਰਹੇ ਆਪਣੇ ਬਈ ਤੁਸੀਂ ਇੰਨਾ ਪਾਸਾ ਨਾ ਲੈਣਾ, ਤੁਸੀਂ ਇਹ ਬੈਠਣਾ ਨਹੀਂ, ਤੁਸੀਂ ਉਹ ਕਹਿੰਦਾ ਕੋਈ ਗੱਲ ਨਹੀਂ। ਮਾਨਸਿਕ ਤੌਰ ਤੇ ਮੈਨੂੰ ਲੱਗਦਾ ਡੱਲੇਵਾਲ ਸਾਹਿਬ ਤਿਆਰ ਨੇ, ਤਿਆਰ।
ਠੀਕ ਹੈ, ਤੁਸੀਂ ਇੱਧਰ ਕਰ ਲਓ ਗੱਲਬਾਤ। ਕੋਹਾੜ ਸਾਹਿਬ, ਅੱਜ ਡਾਕਟਰਸ ਨੇ ਅੱਜ ਡਾਕਟਰਸ ਨੇ ਇਹ ਕਿਹਾ ਹੈ ਕਿ ਉਹਨਾਂ ਦਾ ਆਪਣਾ ਹੀ ਸਰੀਰ ਹੈ ਜਿਹੜਾ ਉਹਨਾਂ ਦੀ ਉਹਨਾਂ ਦੀ ਆਪਣੀ, ਕਿਉਂਕਿ ਇਹ ਕੁਦਰਤੀ ਤੌਰ ਤੇ ਹੀ ਹੁੰਦਾ, ਕੁਝ ਨਹੀਂ ਖਾਓਗੇ ਤਾਂ ਤੁਹਾਡੀ ਆਪਣੀ ਜਿਹੜੀ ਫੈਟ ਹੈ ਉਸ ਤੋਂ ਸਰੀਰ ਸਰਵਾਈਵ ਕਰਨਾ ਸ਼ੁਰੂ ਕਰ ਲੈਂਦਾ ਆਪਣੇ ਆਪ ਨੂੰ, ਕਿ ਅੱਜ ਉਹ ਸਥਿਤੀ ਆ ਗਈ ਹੈ ਔਰ ਇਸ ਤੋਂ ਅੱਗੇ ਜਿਹੜੇ ਹਾਲਾਤ ਹੁੰਦੇ ਆ ਉਹ ਕਾਫੀ ਕ੍ਰਿਟੀਕਲ ਹੁੰਦੇ।
स्थिति कभी भी हाथ से निकल सकती है। और कल शाम को जब हम उनके पास दो मिनट के लिए बैठे थे तो उसी समय उनका बीपी एकदम से फ्लक्चुएट कर रहा था, काफी ज्यादा बढ़ गया था। ऊपर वाला बीपी पहले तो था एक सौ तीस एक सौ पैंतीस, लेकिन अचानक से वो एक सौ पचपन एक सौ साठ पे पहुंच गया और वो मशीन भी बीप करने लग गई। तो हमने उनसे पूछा बाद में क्या बात हुई प्रधान जी, तो वो बोले कि यार मुझे इन सरकारों पे कई बार अंदर अंदर बहुत गुस्सा आता है यार। ये लोग कहते हैं कि हम जनता की सेवा के लिए सत्ता में आए हैं, लेकिन पिछले बीस पच्चीस सालों में पांच लाख किसानों से ज्यादा किसान सुसाइड कर चुके हैं। ऑफ रिकॉर्ड बात करें तो पंद्रह लाख किसान सुसाइड कर चुके हैं। बोला उसके बावजूद इन राजनेताओं को, इन नीति निर्माताओं को नींद कैसे आ जाती है? बोला मुझे ये सोच के कई बार इन पे बहुत गुस्सा आता है। और वो उस गुस्से के कारण अचानक से उनका ब्लड प्रेशर हाई हो गया, एक सौ साठ के आसपास पहुंच गया। तो इस बात को हम स्वीकारते हैं कि स्थिति वाकई में कभी भी हाथ से निकल सकती है, क्योंकि हमें ये नहीं भूलना चाहिए कि पिछले चार साल से वो कैंसर से भी पीड़ित हैं और उनकी आयुर्वेदिक की, होम्योपैथी की, एलोपैथी की बहुत सारी दवाइयां भी चल रही थी जो छब्बीस तारीख से ही बंद है।
तो अब बाकी परमात्मा ने क्या तय कर रखा है आगे, वो तो आने वाला समय बताएगा। लेकिन हम तो यही प्रार्थना, यही अरदास करते हैं कि परमात्मा वाहिगुरु इस सरकार को सद्बुद्धि दे और ये सरकार समय रहते हमारी मांगों को मान ले। नहीं तो अगर सरदार जगजीत सिंह डल्लेवाल जी की शहादत होती है तो इस सरकार के चेहरे के ऊपर ऐसा काला धब्बा, ऐसा कलंक लगेगा कि ये आने वाले सैकड़ों सालों में भी उस काले धब्बे को नहीं उतार पाएंगे।
ਡੈਡਲੌਕ ਤੋੜਨ ਵਾਲੀ ਸਥਿਤੀ ਪੈਦਾ ਕਿਉਂ ਨਹੀਂ ਹੋ ਰਹੀ, ਤੁਹਾਨੂੰ ਕੀ ਲੱਗ ਰਿਹਾ? ਏਡਾ ਵੱਡਾ ਫੈਸਲਾ ਕਿ ਉਧਰਲੇ ਪਾਸੇ ਸ਼ੈਲ ਚੱਲ ਰਹੇ ਨੇ, ਉਧਰ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਰਹੇ ਆ ਉਸ ਭਿੜੰਤ ਦੇ ਵਿੱਚ, ਔਰ ਇੱਧਰ ਡੱਲੇਵਾਲਾ ਸਾਹਿਬ ਜਿਹੜੇ ਆਖਰੀ ਸਾਹਾਂ ਤੇ ਨੇ, ਗੱਲਬਾਤ ਦਾ ਰਸਤਾ ਕਿਉਂ ਨਹੀਂ ਖੁੱਲ ਰਿਹਾ? ਮਸਲਾ ਕੀ ਹੈ? ਤੁਹਾਨੂੰ ਕੀ ਲੱਗਦਾ ਕਿ ਕਹਾਣੀ ਕਿਉਂ ਇੰਨੀ ਉਲਝ ਗਈ, ਇਹ ਤਾਣੀ ਇੰਨੀ ਕਿਉਂ ਉਲਝ ਗਈ ਕਿ ਗੱਲਬਾਤ ਸ਼ੁਰੂ ਹੀ ਨਹੀਂ ਹੋ ਰਹੀ, ਡੈਡਲੌਕ ਟੁੱਟ ਹੀ ਨਹੀਂ ਰਿਹਾ? ਹਾਲਾਂਕਿ ਪਹਿਲੇ ਅੰਦੋਲਨ ਦੇ ਵਿੱਚ ਅਜਿਹਾ ਨਹੀਂ ਸੀ।
देखो, उसका सबसे बड़ा कारण ये है कि हमारे देश के प्रधानमंत्री नरेंद्र मोदी जी एक अहंकारी रवैया अपना रहे हैं और जो गृह मंत्री हैं उनका रवैया भी अहंकार से भरा हुआ है। और मुझे लगता है कि किसी भी देश के प्रधानमंत्री को या किसी भी देश के नेतृत्व करने वाले को इस तरीके का अहंकारी रवैया नहीं अपनाना चाहिए। और एक और जो बात है जिसके कारण ये एक डेडलॉक बना हुआ है, वो ये है कि सरकार इस बात को बखूबी जानती है, बढ़िया तरीके से जानती है कि जगजीत सिंह डल्लेवाल जी बीच का रास्ता निकालने वाले नेता नहीं हैं। वो आर पार की लड़ाई लड़ रहे हैं। उन्होंने सरकार के सामने दो ही विकल्प रखे हैं कि या तो आप एमएसपी पे कानून बना दो या फिर आप मेरी शहादत ले लो। अब नरेंद्र मोदी जी को तय करना है कि वो एमएसपी कानून बनाना चाहते हैं या सरदार जगजीत सिंह डल्लेवाल जी की कुर्बानी लेना चाहते हैं। अब तय उनको करना है, कोई बीच का रास्ता या कोई इस तरीके की बातचीत नहीं होगी। वो बीच का रास्ता कोई निकालने वाले कोई और होंगे। डल्लेवाल साहब उस विचारधारा के नहीं है, ये करो या मरो की लड़ाई लड़ रहे हैं। और केंद्र सरकार के पास हमारे सवालों के जवाब नहीं है। जो हमने उनसे जब चार दौर की मीटिंगें हुई इस आंदोलन के शुरू में, तो उस समय हमने सरकार की हर बात का जवाब तथ्यों के साथ दिया था। अब भी देने को तैयार हैं, लेकिन सरकार फिर हमारी बातों का जवाब नहीं दे पाई थी, इसलिए हमारे सवालों से बचने के लिए वो बातचीत से भाग रहे हैं।
ਅੱਛਾ, ਇਸ ਤੋਂ ਅਗਲੇ ਪ੍ਰੋਗਰਾਮ ਕੀ ਹੈ? ਕਿਉਂਕਿ ਕੋਈ ਵੀ ਸੰਘਰਸ਼ ਹੈ, ਕੋਈ ਵੀ ਅੰਦੋਲਨ, ਧਰਨਾ, ਮੁਜ਼ਾਹਰਾ ਜੋ ਵੀ ਹੈ, ਉਹ ਕਈ ਪੜਾਅ ਦਰ ਪੜਾਅ ਲੰਘਦਾ, ਕਈ ਪ੍ਰੋਗਰਾਮ ਹੁੰਦੇ ਨੇ। ਇਸ ਦੇ ਵਿਚਾਲੇ ਮਰਨ ਵਰਤੇ ਬੈਠੇ ਨੇ ਡੱਲੇਵਾਲਾ ਸਾਹਿਬ, ਇਸ ਤੋਂ ਬਿਨਾਂ ਕੋਈ ਅੱਗੇ ਕੋਈ ਪਲਾਨ ਆ ਤੁਹਾਡਾ, ਅੱਗੇ ਕੋਈ ਪ੍ਰੋਗਰਾਮ ਕਰ ਰਹੇ ਹੋ, ਜਾਂ ਫਿਰ ਇਸ ਤੇ ਹੈ ਕਿ ਡੱਲੇਵਾਲਾ ਸਾਹਿਬ ਦੀ ਸਿਹਤ ਬਹੁਤ ਨਾਜ਼ੁਕ ਹੈ ਤਾਂ ਇੱਥੋਂ ਹੀ ਜਿਹੜਾ ਹੈ ਇੱਥੋਂ ਅੱਗੇ ਡਿਟੈਕਟ ਕੀਤਾ ਜਾਵੇ?
देखो, दोनों फोरम आपस में विचार विमर्श करके प्रोग्राम दे रहे हैं।
अभी हमने पहले ही ये तय किया था कि जब दस दिन हो जाएंगे डल्लेवाल साहब के अनशन के, यदि सरकार उन दिनों में भी कोई बातचीत नहीं करेगी तो फिर एक सौ एक किसानों के जत्थे पैदल जाएंगे शंभू बॉर्डर से। तो दो जत्थे जा चुके हैं, किस तरीके से उनके ऊपर ज्यादती हुई वो सबने देखी। अभी चौदह तारीख को एक और जत्था वहां से जाने की तैयारी साथियों द्वारा करी जा रही है। इसके अलावा हमने कल शाम को जो हमारी बैकएंड की जो सोशल मीडिया की नौजवानों की टीम है, उन्होंने एक जागरूकता फैलाने के लिए एक्स पे, जिसको पहले ट्विटर कहते थे, उस पर भी एक बड़ा कैंपेन चलाया और देश भर में ये मुद्दा गया है। बड़े बड़े सेलिब्रिटीज ने भी इन मुद्दों पे ट्वीट किया है। और कल बारह तारीख को हमने पूरे देशवासियों से ये अपील करी है कि एक वक्त का खाना, शाम का खाना वो ना खाएं सरदार जगजीत सिंह डल्लेवाल जी के आमरण अनशन के समर्थन में, और अपने परिवार की साथ पूरी फोटो, पूरे परिवार के साथ फोटो खींच के वो सोशल मीडिया पे, चाहे ट्विटर हो चाहे फेसबुक हो, अब ट्विटर जिसको एक्स कह देते हैं, या इंस्टाग्राम हो या व्हाट्सएप हो, we support Jagjit Singh Dallewal, इस हैशटैग के साथ जरूर साझा करें। और परसों देश भर में गांव स्तर पे आ, केंद्र सरकार के और राज्य सरकारों के पुतले जलाए जाएंगे। और इसके अलावा एक बात और मैं आपको आपके माध्यम से पूरे देशवासियों को बताना चाहता हूं कि कल खनौरी बॉर्डर से एक बड़ा फैसला, एक बड़ी घोषणा यहां सरदार जगजीत सिंह डल्लेवाल जी की तरफ से भी करी जाएगी। और हम सरकार को स्पष्ट करना चाह रहे हैं कि अगर सरकार सोच रही है कि हम कोई फॉर्मेलिटी कर रहे हैं तो ये सरकार गलतफहमी कर रही है, बहुत बड़ी गलतफहमी में है सरकार। ये फॉर्मेलिटी नहीं है, ये करो या मरो की लड़ाई है। जो होगा आगे अब उस परमात्मा, उस वाहिगुरु के हाथ में है। अब जो भी स्थिति बनेगी उसको हम फेस करने के लिए तैयार हैं।
ਠੀਕ ਹੈ, ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜਿਸ ਤਰੀਕੇ ਆਗੂਆਂ ਨੇ ਵੀ ਦੱਸਿਆ, ਜਿਹੜੇ ਨਾਲ ਬੈਠ ਕੇ ਮੀਟਿੰਗਾਂ ਕਰਦੇ ਨੇ ਜਾਂ ਜਿਹੜੇ ਨਾਲ ਬੈਠ ਕੇ ਅਗਲੇ ਸੰਘਰਸ਼ ਦੀ ਰਣਨੀਤੀ ਘੜਦੇ ਆ, ਉਹ ਕਹਿੰਦੇ ਕਿ ਡੱਲੇਵਾਲਾ ਸਾਹਿਬ ਹੁਣ ਉਹਨਾਂ ਫੈਸਲਿਆਂ ਤੋਂ ਪਿੱਛੇ ਹਟ ਗਏ। ਪਿੱਛੇ ਇਸ ਕਰਕੇ ਹਟ ਗਏ ਕਿ ਉਹ ਕਹਿੰਦੇ ਕਿ ਉਹਨਾਂ ਨੇ ਸੋਚ ਲਿਆ ਕਿ ਮੇਰਾ ਹੁਣ ਅੰਤ ਕੀ ਹੈ, ਜਾਣੀ ਉਹ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਤਿਆਰ ਕਰ ਲਿਆ ਉਹਨਾਂ ਨੇ ਕਿ ਸਰਕਾਰ ਗੱਲਬਾਤ ਕਰਨ ਦੇ ਲਈ ਤਿਆਰ ਨਹੀਂ ਤੇ ਉਹਨਾਂ ਨੂੰ ਇਹ ਸ਼ਹਾਦਤ ਦੇਣੀ ਹੀ ਪਏਗੀ।